ਦੇ।
ਮੁੰਡਿਆਂ ਦਾ ਤਾਂ ਆਈਲੈਟਸ ਕਲੀਅਰ ਹੁੰਦੀ ਨਹੀਂ, ਕੁੜੀ ਲੱਭ ਲੈਂਦੇ ਆ।
ਹਾਂ, ਕੁੜੀਆਂ ਕਰ ਲੈਂਦੇ ਹਨਾ। ਜਿਹਦੀ ਫਾਈਲ ਇੱਕੀ ਜਨਵਰੀ ਨੂੰ ਲੱਗ ਗਈ ਇਸ ਸਾਲ, ਉਹ ਬਚ ਗਿਆ।
ਅੱਛਾ।
ਜੀ ਜਿਹੜੀ ਬਾਈ ਤੱਕ ਨਹੀਂ ਲੱਗੀ, ਉਹ ਵਿਚਾਰੇ ਫਸ ਗਏ। ਜਿਹੜੇ ਬੱਚੇ ਬਾਰ੍ਹਵੀਂ ਤੋਂ ਬਾਅਦ ਜਾਣ ਦੀ ਤਿਆਰੀ ਕਰ ਰਹੇ ਨੇ ਕੈਨੇਡਾ, ਉਹਨਾਂ ਦੇ ਲਈ ਇਹ ਚੀਜ਼ ਔਖੀ ਹੋ ਰਹੀ ਹੈ।
ਹੂੰ
ਕੈਪ ਲਾਤਾ ਕੈਨੇਡਾ ਨੇ, ਪੈਂਤੀ ਪਰਸੈਂਟ ਘਟਾਤੇ ਆ, ਤਿੰਨ ਲੱਖ ਸੱਠ ਹਜ਼ਾਰ ਸਟੂਡੈਂਟ ਪਰ ਈਅਰਲੀ ਲੈਣਗੇ। ਪ੍ਰਾਈਵੇਟ ਤੁਸੀਂ ਕਾਲਜ 'ਚ ਜੇ ਸਟੱਡੀ ਕਰਕੇ ਜਾਓਗੇ ਤਾਂ ਤੁਹਾਨੂੰ ਵਰਕ ਪਰਮਿਟ ਨਹੀਂ ਮਿਲਣਾ। ਆਉਣ ਵਾਲੇ ਦੋ ਢਾਈ ਮਹੀਨੇ ਕੋਈ ਵੀਜ਼ੇ ਦੀ ਫਾਈਲ ਨਹੀਂ ਲੱਗਣੀ ਤੁਹਾਡੀ।
ਹੂੰ
ਪਿੰਡਾਂ ਚੋਂ ਪੰਜ ਪੰਜ ਸੱਤ ਸੱਤ ਘਰਾਂ ਚੋਂ ਮੁੰਡੇ ਗਏ, ਉਹਨਾਂ ਤੋਂ ਅੱਗੇ ਵੀ ਵੱਧ ਗਏ, ਮਤਲਬ ਹੁਣ ਤਾਂ ਵੀਹ ਵੀਹ ਘਰ ਹੋ ਗਏ ਵੀ ਜਿਹੜੇ ਹਰ ਇੱਕ ਪਿੰਡ ਚੋਂ ਬੱਚੇ ਜਾ ਰਹੇ ਬਾਹਰ।
ਹੂੰ
ਕੈਨੇਡਾ ਸਰਕਾਰ ਨੇ ਤਾਂ ਕਰਤਾ ਐਲਾਨ, ਹੁਣ ਜਿਹੜੀਆਂ ਸਟੇਟਾਂ ਨੇ ਉਹ ਉਹ ਹੁਣ ਦੇਖਣਾ ਉਹਨਾਂ ਨੇ ਵੀ ਕਿਸ ਤਰੀਕੇ ਦੇ ਨਾਲ ਅਸੀਂ ਸਰਟੀਫਿਕੇਟ ਜਾਰੀ ਕਰਨਾ। ਹਾਊਸਿੰਗ ਫੈਸਿਲਿਟੀ ਬਹੁਤ ਘੱਟ ਹੋ ਰਹੀ ਹੈ ਕੈਨੇਡਾ 'ਚ, ਖਾਸ ਕਰਕੇ ਰਹਿ ਰਹੇ ਨੇ, ਖਾਸ ਕਰਕੇ ਓਨਟਾਰੀਓ ਸਟੇਟ ਦੇ ਵਿੱਚ ਇਹ ਸਮੱਸਿਆ ਜ਼ਿਆਦਾ ਆ ਰਹੀ ਹੈ।
ਬੱਚੇ ਟੈਂਟ ਲਾ ਲਾ ਕੇ ਰਹਿ ਰਹੇ ਆ। Onair Podcast ਦੇਖ ਰਹੇ ਹੋ, ਮੈਂ ਹਾਂ ਰਾਜਦੀਪ ਸਿੰਘ। ਤਾਂ ਇੱਕ ਵਾਰ ਫਿਰ ਕੈਨੇਡਾ ਦੀ ਸਰਕਾਰ ਦੇ ਵੱਲੋਂ ਭਾਰਤੀ ਵਿਦਿਆਰਥੀਆਂ ਨੂੰ ਵੱਡਾ ਝਟਕਾ ਦਿੱਤਾ ਗਿਆ। ਕੈਨੇਡਾ ਸਰਕਾਰ ਦੇ ਵੱਲੋਂ ਵੀਜ਼ਿਆਂ ਨੂੰ ਲੈ ਕੇ ਕੈਪਿੰਗ ਕੀਤੀ ਗਈ ਆ। ਕਿਹੜੇ ਵੀਜ਼ੇ ਨੇ, ਉਹਨਾਂ ਬਾਰੇ ਜਾਣਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਰਾਓ ਵਰਿੰਦਰ ਸਿੰਘ ਬੈਨੀਪਾਲ ਮੌਜੂਦ ਨੇ। ਰਾਓ ਜੀ, ਪਹਿਲਾਂ ਕੈਨੇਡਾ ਨੇ ਫੀਸਾਂ ਵਧਾਈਆਂ ਸੀ ਤੇ ਹੁਣ ਕਹਿੰਦੇ ਕੈਪਿੰਗ ਕਰ ਦਿੱਤੀ ਆ। ਕਿਹੜੇ ਵੀਜ਼ਿਆਂ ਤੇ ਕੈਪਿੰਗ ਹੋਈ ਆ ਜਿਨ੍ਹਾਂ ਕਰਕੇ ਜਿਹੜੇ ਭਾਰਤੀ ਸਟੂਡੈਂਟ ਨੇ, ਵਿਦਿਆਰਥੀ ਨੇ, ਉਹਨਾਂ ਨੂੰ ਵੱਡਾ ਝਟਕਾ ਲੱਗ ਰਿਹਾ?
ਰਾਜਦੀਪ, ਵੈਸੇ ਤਾਂ ਇਹ ਇੰਟਰਨੈਸ਼ਨਲ ਸਟੂਡੈਂਟਸ ਦੇ ਲਈ ਹੈ, ਸਾਰਿਆਂ ਦੇਸ਼ਾਂ ਦੇ ਸਟੂਡੈਂਟਸ ਦੇ ਲਈ ਹੀ ਹੈ, ਪਰ ਕਿਉਂਕਿ ਕੈਨੇਡਾ ਵਰਕ ਮਤਲਬ ਸਟੱਡੀ ਵੀਜ਼ਾ ਤੇ ਜਾਣ ਵਾਲੇ ਸਭ ਤੋਂ ਜ਼ਿਆਦਾ ਇੰਡੀਅਨ ਸਟੂਡੈਂਟ ਨੇ, ਇਸ ਕਰਕੇ ਇੰਡੀਅਨਸ ਨੂੰ ਜ਼ਿਆਦਾ ਅਸਰ ਪੈ ਰਿਹਾ ਇਸ ਚੀਜ਼ ਦਾ। ਹੁਣ ਗੱਲ ਸਿੱਧੀ ਜਿਹੀ ਇਹ ਹੈ ਕਿ ਕੈਨੇਡਾ ਨੇ ਸਟੂਡੈਂਟ ਵੀਜ਼ਾ ਤੇ ਕੈਪਿੰਗ ਲਾਤੀ। ਹੁਣ ਕੈਪਿੰਗ ਦਾ ਮਤਲਬ ਸਾਡੇ ਆਮ ਬੋਲਚਾਲ 'ਚ ਲੋਕ ਨਹੀਂ ਸਮਝਦੇ, ਤਾਂ ਉਹਦਾ ਸਿੱਧਾ ਜਾਂ ਸਰਲ ਮਤਲਬ ਤਰੀਕੇ ਦੇ ਨਾਲ ਸਮਝਾਉਣ ਦੀ ਗੱਲ ਇਹੀ ਹੈ ਕਿ ਕੈਪਿੰਗ ਦਾ ਇਹ ਮਤਲਬ ਹੁੰਦਾ ਕਿ ਕਿਸੇ ਚੀਜ਼ ਨੂੰ ਤੁਸੀਂ ਲਿਮਟ ਦੇ ਵਿੱਚ ਕਰਤਾ, ਵੀ ਹੁਣ ਤੱਕ ਖੁੱਲ੍ਹਾ ਸੀ ਵੀ ਆਓ ਜੀ ਜਿੰਨੇ ਆ ਰਹੇ ਹੋ ਚੱਕੋ ਸਟੂਡੈਂਟ ਵੀਜ਼ਾ ਲਓ ਤੇ ਆਓ। ਹੁਣ ਕੈਪ ਲਗਾਤੀ, ਮਤਲਬ ਉਹ ਚੀਜ਼ ਲਿਮਟ ਕਰਤੀ ਇੱਕ ਹੱਦ ਤੱਕ। ਹੁਣ ਗੱਲ ਇਹ ਹੈ ਕਿ ਹੁਣ ਤੱਕ ਜਿੰਨੇ ਪਰ ਈਅਰ ਸਟੂਡੈਂਟ ਵੀਜ਼ੇ ਜਾਰੀ ਕਰ ਰਿਹਾ ਕੈਨੇਡਾ, ਉਹਦੇ ਤੇ ਕੈਪ ਲਗਾ ਕੇ ਕੈਨੇਡਾ ਨੇ ਪੈਂਤੀ ਪਰਸੈਂਟ ਵੀਜ਼ਾ ਕਟੌਤੀ ਕਰਤੀ ਹੈ। ਮਤਲਬ ਜੋ ਸੌ ਪਰਸੈਂਟ ਦੇ ਰਿਹਾ ਸੀ ਤਾਂ ਉਹ ਚੋਂ ਪੈਂਤੀ ਪਰਸੈਂਟ ਕਟੌਤੀ ਹੋ ਗਈ ਤੇ ਪੈਂਹਠ ਪਰਸੈਂਟ ਰਹਿ ਗਏ। ਤਾਂ ਇਹਦੇ ਲਈ ਇਹ ਹੈ ਇੱਕ ਸਭ ਤੋਂ ਵੱਡਾ ਜਿਹੜਾ ਕਾਰਨ ਇਹ ਸੀ ਕਿ ਕੈਨੇਡਾ ਦੇ ਵਿੱਚ ਇੱਕ ਤਾਂ ਬੇਰੁਜ਼ਗਾਰੀ ਵਧੀ ਹੈ ਪਿਛਲੇ ਸਾਲਾਂ 'ਚ, ਤੇ ਦੂਸਰਾ ਨਾ ਹਾਊਸਿੰਗ ਕਪੈਸਿਟੀ ਘਟ ਗਈ ਆ ਉੱਥੇ, ਮਤਲਬ ਰਹਿਣ ਦੇ ਨਹੀਂ ਲਾ ਤੁਹਾਨੂੰ ਲੋਕਾਂ ਨੂੰ ਘਰ ਨਹੀਂ ਮਿਲਦੇ ਉਹਨੇ, ਇਹ ਵੱਡੀ ਪ੍ਰੋਬਲਮ ਆ।
ਜੀ।
ਅੱਛਾ, ਉਸ ਤੋਂ ਵੀ ਵੱਡੀ ਪ੍ਰੋਬਲਮ, ਹਾਲਾਂਕਿ ਕੈਨੇਡਾ ਬਹੁਤ ਵੱਡਾ, ਤੇ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਇਸ ਇਸ ਇਹ ਮਾਮਲੇ 'ਚ ਆਈ ਹੈ ਤੇ ਕੈਨੇਡਾ ਨੂੰ ਇਹ ਫੈਸਲਾ ਲੈਣ ਲਈ ਮਜਬੂਰ ਹੋਣਾ ਪਿਆ, ਕਿਉਂਕਿ ਦੇਖੋ, ਜੇ ਇੰਟਰਨੈਸ਼ਨਲ ਸਟੂਡੈਂਟ ਕਿਸੇ ਦੇਸ਼ 'ਚ ਆਉਂਦੇ ਨੇ ਤਾਂ ਜ਼ਾਹਿਰ ਹੈ ਕਿ ਉੱਥੋਂ ਦੇ ਪੈਸੇ ਵੀ ਤਾਂ, ਤੁਹਾਡੀ ਇਕਨੋਮੀ ਵੀ ਤਾਂ ਵਧੂਗੀ। ਸੋ ਕੈਨੇਡਾ ਨੂੰ ਨਾ ਚਾਹੁੰਦੇ ਹੋਏ ਵੀ ਇਹ ਫੈਸਲਾ ਲੈਣਾ ਪਿਆ ਕਿ ਜਿਹੜਾ ਪੈਂਤੀ ਪਰਸੈਂਟ ਕੈਪ ਲਾਇਆ ਸਟੱਡੀ ਵੀਜ਼ਾ ਤੇ, ਸਟੂਡੈਂਟ ਵੀਜ਼ਾ ਤੇ, ਉਹ ਮਜਬੂਰ ਹੋਇਆ ਕੈਨੇਡਾ, ਇਹ ਲਗਾਉਣਾ ਹੀ ਪੈਣਾ ਸੀ। ਇਹਦਾ ਦੂਸਰਾ ਇੱਕ ਵੱਡਾ ਕਾਰਨ ਇਹ ਹੈ ਰਾਜਦੀਪ ਕਿ ਜਿਹੜੇ ਜ਼ਿਆਦਾ ਵੀਜ਼ਾ ਲੈ ਰਹੇ ਨੇ ਨਾ ਇੰਡੀਅਨ ਜਾਂ ਫਿਰ ਹੋਰ, ਉਹ ਸਾਰੇ ਕਿੱਥੇ ਲੈ ਰਹੇ ਨੇ? ਓਨਟਾਰੀਓ ਓਨਟਾਰੀਓ ਚ ਲੈ ਰਹੇ ਨੇ।
ਹੂੰ
ਹੁਣ ਕੈਨੇਡਾ 'ਚ ਹੋਰ ਵੀ ਪ੍ਰੋਵਿੰਸਸ ਨੇ, ਪਰ ਜ਼ਿਆਦਾ ਇੰਡੀਅਨ ਕਿੱਥੇ ਜਾ ਰਹੇ ਨੇ, ਪੰਜਾਬੀ ਕਿਹੜੀ ਸਟੇਟ 'ਚ ਜਾ ਰਹੇ ਨੇ, ਪ੍ਰੋਵਿੰਸ 'ਚ? ਓਨਟਾਰੀਓ ਜਾ ਰਹੇ ਤੇ ਉਹ ਕਰਕੇ ਕਿ ਹੁਣ ਓਨਟਾਰੀਓ ਦੇ ਵਿੱਚ ਬਹੁਤ ਜ਼ਿਆਦਾ ਗਿਣਤੀ 'ਚ ਇਹ ਜਿਹੜੀ ਸਟੂਡੈਂਟ ਹੋ ਗਏ ਨੇ।
ਜੀ।
ਹੁਣ ਜੇ ਤੁਸੀਂ ਸਮਝੋ ਕਿ ਜਿਵੇਂ ਹੁਣ ਆਪਣਾ ਇੰਡੀਆ, ਹੁਣ ਬਾਹਰੋਂ ਅੰਤਰਰਾਸ਼ਟਰੀ ਸਟੂਡੈਂਟ ਜਿਹੜੇ ਆਉਂਦੇ ਨੇ, ਉਹ ਜੀ ਇਕੱਲੇ ਪੰਜਾਬ 'ਚ ਹੀ ਆਈ ਜਾਣ, ਪੰਜਾਬ 'ਚ ਆਈ ਜਾਣ, ਆਈ ਜਾਣ, ਆਈ ਜਾਣ, ਰੋਕੇ ਕੋਈ ਨਾ। ਤੇ ਫਿਰ ਇੱਕ ਟਾਈਮ ਤਾਂ ਐਸਾ ਆਊਗਾ ਨਾ ਕਿ ਯਾਰ ਉਹ ਵੀ ਬਹੁਤ ਹੋ ਗਏ ਯਾਰ, ਇਹਨਾਂ ਨੂੰ ਰੱਖਣਾ ਵੀ ਹੈ। ਕੱਲ੍ਹ ਨੂੰ ਉਹਨਾਂ ਨੇ ਇੱਥੇ ਪੜ੍ਹਾਈ ਕਰਕੇ ਫਿਰ ਉਹ ਕਹਿਣਗੇ ਸਾਨੂੰ ਰੁਜ਼ਗਾਰ ਵੀ ਦਿਓ, ਸਾਨੂੰ ਵਰਕ ਪਰਮਿਟ ਵੀ ਦਿਓ।
ਜੀ।
ਸੋ ਇਸ ਕਰਕੇ ਸਿੱਧੇ ਰੂਪ ਦੇ ਵਿੱਚ ਇਹ ਕੈਪ ਲਾਤਾ ਆ। ਤੇ ਹੁਣ ਜਿਹਦਾ ਇੱਕ ਵੱਡਾ ਅਸਰ ਇਹ ਹੋਊਗਾ ਰਾਜਦੀਪ, ਆਉਣ ਵਾਲੇ ਦੋ ਢਾਈ ਮਹੀਨੇ ਕੋਈ ਵੀਜ਼ੇ ਦੀ ਫਾਈਲ ਨਹੀਂ ਲੱਗਣੀ ਤੁਹਾਡੀ।
ਅੱਛਾ।
ਹਾਂ, ਕਿਉਂਕਿ ਇਹ ਰੂਲ ਬਾਈ ਜਨਵਰੀ ਤੋਂ ਸ਼ੁਰੂ ਹੋ ਗਏ ਨੇ, ਇਸੇ ਬਾਈ ਤੋਂ ਸ਼ੁਰੂ ਹੋ ਗਏ ਨੇ ਤੇ ਅਗਲੇ ਦੋ ਸਾਲਾਂ ਲਈ ਚੱਲੂਗਾ। ਅੱਛਾ, ਇਹ ਨਹੀਂ ਹੈ ਵੀ ਵੀ ਇਹ ਚੱਲਦਾ ਹੀ ਰਹੂਗਾ ਕੈਪ, ਸਿਰਫ ਦੋ ਸਾਲਾਂ ਦੇ ਲਈ ਲਾਇਆ ਕੈਨੇਡਾ ਨੇ।
ਹੈ।
ਦੋ ਸਾਲਾਂ 'ਚ ਕੈਨੇਡਾ ਨੂੰ ਇਹ ਹੈ ਕਿ ਜੇ ਅਸੀਂ ਪੈਂਤੀ ਪਰਸੈਂਟ ਸਟੂਡੈਂਟ ਘਟਾਤੇ ਤਾਂ ਮਤਲਬ ਜਿਹੜੀ ਇੱਕ ਲਿਮਟ ਆ ਉਹ ਠੀਕ ਠੀਕ ਰਹਿ ਜਾਊਗੀ। ਕੈਨੇਡਾ ਇਹ ਚਾਹ ਰਿਹਾ ਕਿ ਅੱਜ ਤੋਂ ਜਿਵੇਂ ਦੋ ਸਾਲ ਪਹਿਲਾਂ ਜਿੰਨੇ ਇੱਕ ਸਾਲ 'ਚ ਸਟੂਡੈਂਟ ਆਉਂਦੇ ਸੀ ਉਨੇ ਕੁ ਆਉਣ।
ਹੂੰ
ਪਿਛਲੇ ਦੋ ਤਿੰਨ ਸਾਲਾਂ 'ਚ ਤਾਂ ਨਾ ਬਹੁਤ ਜ਼ਿਆਦਾ ਪੁਸ਼ ਮਿਲਿਆ ਬਹੁਤ ਜ਼ਿਆਦਾ।
ਜੀ।
ਤੁਸੀਂ ਦੇਖਦੇ ਹੋ ਕਿ ਮਤਲਬ ਪਿੰਡਾਂ 'ਚੋਂ ਪੰਜ ਪੰਜ ਸੱਤ ਸੱਤ ਘਰਾਂ 'ਚੋਂ ਮੁੰਡੇ ਗਏ, ਉਹਨਾਂ ਤੋਂ ਅੱਗੇ ਵੀ ਵੱਧ ਗਏ, ਮਤਲਬ ਹੁਣ ਤਾਂ ਵੀਹ ਵੀਹ ਘਰ ਹੋ ਗਏ ਵੀ ਜਿਹੜੇ ਹਰ ਇੱਕ ਪਿੰਡ 'ਚੋਂ ਬੱਚੇ ਜਾ ਰਹੇ ਬਾਹਰ।
ਬਿਲਕੁਲ।
ਸੋ ਇਹ ਵੱਡਾ ਕਾਰਨ ਉੱਥੇ ਜਾ ਕੇ ਬਣਿਆ। ਸੋ ਕੈਨੇਡਾ ਇੱਕ ਤਾਂ ਇਹ ਚਾਹੁੰਦਾ ਕਿ ਇਕੱਲੇ ਭਾਈ ਓਨਟਾਰੀਓ 'ਚ ਨਾ ਆਓ ਤੁਸੀਂ, ਬਾਕੀਆਂ 'ਚ ਵੀ ਜਾਓ ਤੇ ਹੋਰ ਕਿੰਨੀਆਂ ਉੱਥੇ ਪ੍ਰੋਵਿੰਸਸ ਨੇ ਵੀ ਉਹਨਾਂ 'ਚ ਜਾਓ, ਤੇ ਇਸੇ ਕਰਕੇ ਇਹ ਕੈਪਿੰਗ ਲਾਤੀ ਆ।
ਹੂੰ
ਹੁਣ ਹੋਰ ਸਮਝਾ ਦਿੰਦੇ ਆ। ਇੱਕ ਤਾਂ ਜਿਹੜੀ ਮੈਂ ਗੱਲ ਕਹੀ ਕਿ ਦੋ ਢਾਈ ਮਹੀਨੇ ਤੁਹਾਡੀ ਕੋਈ ਫਾਈਲ ਲੱਗਣੀ ਨਹੀਂ।
ਜੀ।
ਹੁਣ ਇਹ 'ਚ ਕੀ ਰੱਖਿਆ ਕੈਨੇਡਾ ਨੇ? ਕੈਨੇਡਾ ਨੇ ਸਭ ਤੋਂ ਪਹਿਲਾਂ ਇਹ ਰੱਖਿਆ ਕਿ ਜਿਹੜੇ ਨਾ ਬਾਰ੍ਹਵੀਂ ਤੋਂ ਬਾਰ੍ਹਵੀਂ ਪਾਸ ਕਰਕੇ ਅਸੀਂ ਬੱਚੇ ਜਾਣ ਲੱਗ ਗਏ।
ਹੂੰ
ਪਹਿਲਾਂ ਕੀ ਹੁੰਦਾ ਸੀ ਰਾਤ ਦੀ? ਪਹਿਲਾਂ ਹੁੰਦਾ ਸੀ ਕਿ ਗ੍ਰੈਜੂਏਸ਼ਨ ਅਸੀਂ ਇੱਥੇ ਹੀ ਕਰ ਲੈਂਦੇ ਸੀ, ਅਸੀਂ ਮਾਸਟਰ ਡਿਗਰੀ ਲੈਣ ਅਸੀਂ ਕੈਨੇਡਾ ਜਾਂਦੇ ਸੀ।
ਬਿਲਕੁਲ। ਜੀ।
ਪਰ ਹੁਣ ਕਿਉਂਕਿ ਹਰ ਇੱਕ ਨੂੰ ਇਹ ਹੁੰਦਾ ਮਾਂ-ਬਾਪ ਨੂੰ ਕਿ ਯਾਰ ਬੱਚੇ ਨੂੰ ਭੇਜੋ ਬਾਅਦ ਛੇਤੀ, ਬਾਰ੍ਹਵੀਂ ਤੱਕ ਮਸਾਂ ਵੇਟ ਕਰਦੇ ਆ।
ਹੂੰ
ਹਾਲਾਂਕਿ ਬਾਰ੍ਹਵੀਂ ਤੁਸੀਂ ਵੀ ਕੀਤੀ, ਮੈਂ ਵੀ ਕੀਤੀ, ਆਪਾਂ ਵੀ ਜਾਣਦੇ ਕਿ ਜਦੋਂ ਬਾਰ੍ਹਵੀਂ ਆਪਾਂ ਕਰ ਲਈ ਸੀ ਆਪਣੀਆਂ ਉਮਰਾਂ ਕਿੰਨੀਆਂ ਕੁ ਸੀਗੀਆਂ ਤੇ ਆਪਾਂ ਕਿੰਨੇ ਕੁ ਸਿਆਣੇ ਸੀ। ਨਹੀਂ ਸਿਆਣੇ ਸੀ, ਨਹੀਂ ਪਤਾ ਲੱਗਦਾ ਬਾਰ੍ਹਵੀਂ ਤੱਕ ਦੇ ਬੱਚੇ ਨੂੰ ਦੁਨੀਆਦਾਰੀ ਦਾ ਨਹੀਂ ਪਤਾ ਲੱਗਦਾ।
ਬਿਲਕੁਲ।
ਫਿਰ ਉਸ ਸਿਚੁਏਸ਼ਨ 'ਚ ਜਦੋਂ ਬੱਚੇ ਨੇ ਕਾਲਜ ਜਾ ਕੇ ਸਿੱਖਣੀਆਂ ਸੀ ਨਵੀਆਂ ਚੀਜ਼ਾਂ, ਉਹ ਸਿਚੁਏਸ਼ਨ 'ਚ ਬੱਚਾ ਬਾਹਰ ਚਲਿਆ ਜਾਂਦਾ। ਸੋ ਇਹ ਜਿਹੜੀ ਕੈਪਿੰਗ ਲਾਈ ਹੈ, ਧਿਆਨ ਨਾਲ ਸੁਣਨ ਵਾਲੀ ਗੱਲ ਹੈ, ਇਹ ਸਿਰਫ ਗ੍ਰੈਜੂਏਸ਼ਨ ਸਟੂਡੈਂਟ ਦੇ ਲਈ ਲਾਈ ਹੈ।
ਅੱਛਾ ਜੀ।
ਜੇ ਤੁਸੀਂ ਸਕੂਲਿੰਗ ਦੇ ਲਈ ਜਾ ਰਹੇ ਹੋ ਤਾਂ ਉਹਦੇ ਤੇ ਕੋਈ ਕੈਪਿੰਗ ਨਹੀਂ ਹੈ। ਮਤਲਬ ਬਾਰ੍ਹਵੀਂ ਤੱਕ ਦੀ ਪੜ੍ਹਾਈ ਦੇ ਲਈ ਜਾ ਰਹੇ ਹੋ ਕੈਨੇਡਾ ਤਾਂ ਕੋਈ ਰੋਕ ਨਹੀਂ ਹੈ।
ਹੂੰ ਠੀਕ ਹੈ।
ਰੋਕ ਕਿਹਦੇ ਲਈ ਹੈ? ਬਾਰ੍ਹਵੀਂ ਤੋਂ ਬਾਅਦ ਜਿਹੜੀ ਅਸੀਂ ਬੀਏ ਕਰਨ ਉੱਥੇ ਜਾ ਰਹੇ ਹਾਂ, ਸਿੱਧੇ ਜਿਹੇ ਸ਼ਬਦਾਂ 'ਚ ਵੀ ਬੀਏ ਹੁਣ ਕਰਨੀ ਉੱਥੇ ਔਖੀ ਹੋ ਗਈ ਆ।
ਹੂੰ
ਅੱਛਾ, ਜੇ ਬੀਏ ਤੋਂ ਟੱਪ ਜਾਂਦੇ ਹਾਂ ਆਪਾਂ ਵੀ ਐਮਏ ਕਰਨ ਜਾ ਰਹੇ ਹਾਂ, ਮਾਸਟਰ ਡਿਗਰੀ ਕਰਨ ਜਾ ਰਹੇ ਹਾਂ, ਉਹ ਤੇ ਕੋਈ ਕੈਪ ਨਹੀਂ।
ਠੀਕ ਹੈ।
ਮਾਸਟਰ ਡਿਗਰੀ ਤੋਂ ਉੱਪਰ ਚਲੇ ਜਾਂਦੇ ਹਾਂ ਕਿ ਆਪਾਂ ਕੋਈ ਡਾਕਟਰੇਟ ਦੀ ਪੜ੍ਹਾਈ ਕਰ ਰਹੇ ਹਾਂ, ਪੀ ਐਚ ਡੀ ਕਰ ਰਹੇ ਹਾਂ, ਉਹਦੇ ਤੇ ਕੋਈ ਕੈਪ ਨਹੀਂ।
ਹੂੰ
ਸੋ ਇਹਦੇ ਤੇ ਇਹ ਵੀ ਹੈ ਇੱਕ ਕਾਰਨ, ਕੈਨੇਡਾ ਇਹ ਚਾਹ ਰਿਹਾ ਹੈ ਕਿ ਸਾਡੇ ਕੋਲ ਨਾ ਕੀ ਸਕਿਲਡ ਬੱਚੇ ਆਉਣ। ਹੁਣ ਗੱਲ ਇਹ ਹੋ ਗਈ, ਜਿਹੜੇ ਬਾਰ੍ਹਵੀਂ ਵਾਲੇ ਬੱਚੇ ਉਹਨਾਂ ਕੋਲ ਸਕਿੱਲ ਤਾਂ ਹੈ ਨਹੀਂ, ਉਹ ਸਟ ਉਹ ਆਈਲੈਟਸ ਕਰਦੇ ਨੇ, ਪੜ੍ਹਾਈ ਉੱਥੇ ਕਰਨ ਲੱਗ ਜਾਂਦੇ ਨੇ, ਉਹਨਾਂ ਕੋਲ ਸਕਿੱਲ ਨਹੀਂ ਹੁੰਦੀ।
ਬਿਲਕੁਲ। ਹੂੰ ਹੂੰ ਜੀ।
ਜਦੋਂ ਜਿਹੜਾ ਬੱਚਾ ਇੱਥੇ ਆਪਾਂ ਬੀਏ ਕਰ ਲਈ ਅਸੀਂ ਇੱਥੇ ਤੱਕ, ਤੇ ਜਦੋਂ ਬੀਏ ਕਰ ਲਈ ਅਸੀਂ ਨਾਲ ਨਾਲ ਕੋਈ ਕੰਮ ਸਿੱਖ ਲੈਂਦੇ ਹਾਂ, ਸਾਨੂੰ ਕਿਤੇ ਪਤਾ ਲੱਗ ਜਾਂਦਾ ਕਿ ਉਸ ਬੱਚੇ ਦਾ ਧਿਆਨ ਇਸ ਚੀਜ਼ ਦੇ ਵੱਲ ਹੈ।
ਹੂੰ
ਔਰ ਜਦੋਂ ਬੀਏ ਕਰ ਲੈਂਦੇ ਹਾਂ ਨਾ ਤਾਂ ਸਮਝ ਵੀ ਆ ਜਾਂਦੀ ਹੈ।
ਬਿਲਕੁਲ।
ਹੁਣ ਕੀ ਹੁੰਦਾ ਕਿ ਜਦੋਂ ਬਾਰ੍ਹਵੀਂ ਤੋਂ ਕਰਕੇ ਉੱਧਰ ਚਲੇ ਗਏ ਤਾਂ ਫਿਰ ਉਹ ਬੱਚੇ ਉੱਥੇ ਖੱਪ ਵੀ ਪਾਉਂਦੇ ਨੇ, ਇਹ ਵੀ ਇੱਕ ਵੱਡਾ ਕਾਰਨ ਹੈ।
ਹੂੰ ਹੂੰ
ਉਹਨਾਂ ਨੂੰ ਕਾਨੂੰਨ ਦਾ ਇੰਨਾ ਸਮਝ ਨਹੀਂ ਹੁੰਦੀ, ਹਾਲਾਂਕਿ ਕਾਨੂੰਨ ਦੇ ਦਾਇਰੇ 'ਚ ਉਹ ਰਹਿੰਦੇ ਜ਼ਰੂਰ ਨੇ, ਪਰ ਫਿਰ ਵੀ ਨਾ ਇੱਕ ਅੱਲੜ ਉਮਰ ਹੁੰਦੀ ਆ ਜਿਹਨੂੰ ਕਹਿ ਸਕਦੇ ਹੋ ਕਿ ਉਹ ਇੱਕ ਤਾਂ ਇਹ ਵੀ ਆ ਕਿ ਉਹ ਖੱਪ ਵੀ ਜ਼ਿਆਦਾ ਪਾਉਂਦੀ ਹੈ ਇਸ ਏਜ ਦੇ ਵਿੱਚ ਨੌਜਵਾਨੀ, ਤੇ ਦੂਸਰਾ ਇਹ ਹੈ ਕਿ ਜੇ ਉਹਨਾਂ ਨੂੰ ਕੰਮਕਾਰ ਨਾ ਮਿਲੇ ਜਾਂ ਕੋਈ ਵੀ ਗੱਲ ਹੋ ਜੇ, ਫਿਰ ਉਹ ਡਿਪਰੈਸ਼ਨ 'ਚ ਵੀ ਛੇਤੀ ਚਲੇ ਜਾਂਦੇ।
ਬਿਲਕੁਲ। ਹੂੰ ਬਿਲਕੁਲ, ਅਸੀਂ ਅਕਸਰ ਖਬਰਾਂ ਆਉਂਦੀਆਂ ਸਾਡੇ ਕੋਲੇ।
ਮਤਲਬ ਉਹਨਾਂ ਨੂੰ ਆਪਣੇ ਆਪ ਨੂੰ ਉਹਨਾਂ ਨੂੰ ਸਾਂਭਣਾ ਨਹੀਂ ਆਉਂਦਾ ਹੁੰਦਾ, ਕਿਉਂਕਿ ਉਹ ਆਪ ਹਜੇ ਬੱਚੇ ਹੀ ਹੋ ਰਹੇ ਹੁੰਦੇ ਨੇ, ਪ੍ਰੋਪਰ ਉਹਨਾਂ ਨੂੰ ਅਡਲਟ ਨਹੀਂ ਮੰਨ ਸਕਦੇ।
ਹੂੰ ਜੀ। ਹੂੰ
ਹਾਲਾਂਕਿ ਉਮਰ ਉਹਨਾਂ ਦੀ ਅਠਾਰਾਂ ਉੱਨੀ ਸਾਲ ਹੋ ਜਾਂਦੀ ਹੈ, ਪਰ ਉਹਨਾਂ ਨੂੰ ਜ਼ਿੰਦਗੀ ਜੀਣ ਦੀ ਜਾਂਚ ਨਹੀਂ ਆਉਂਦੀ। ਸੋ ਇਸ ਕਰਕੇ ਜਿਹੜੇ ਬੀਏ ਵਾਲੇ ਸਟੂਡੈਂਟ ਨੇ, ਮਤਲਬ ਅੰਡਰ ਗ੍ਰੈਜੂਏਟ ਵਾਲੇ ਸਟੂਡੈਂਟ ਨੇ, ਉਹਨਾਂ ਦੇ ਲਈ ਹੀ ਕੈਨੇਡਾ ਨੇ ਇਹ ਇਹ ਕੈਪ ਲਾਈ ਆ।
ਹੂੰ
ਸੋ ਹੁਣ ਇਹਦੇ ਤੋਂ ਤਾਂ ਦੇਖ ਕੇ ਹੀ ਕਿਹਾ ਜਾ ਸਕਦਾ ਕਿ ਭਾਈ ਬੀਏ ਇੱਥੇ ਕਰਾ ਲਓ ਬੱਚੇ ਨੂੰ, ਐਮਏ 'ਚ ਭੇਜ ਦਿਓ।
ਹੂੰ ਜੀ।
ਅੱਛਾ, ਹੁਣ ਜਦੋਂ ਇਹ ਰੋਕਤੇ ਨਾ, ਹੁਣ ਜਿਹੜੇ ਐਮਏ ਵਾਲੇ ਜਾਣਗੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜਲਦੀ ਵੀਜ਼ਾ, ਸਟੱਡੀ ਵੀਜ਼ਾ ਮਿਲੂਗਾ। ਔਰ ਇਹਦੇ 'ਚ ਇਹ ਵੀ ਹੈ ਕਿ ਜੇ ਤੁਹਾਡਾ ਗੈਪ ਵੀ ਹੈ, ਤੁਸੀਂ ਬੀਏ ਕਰ ਰੱਖੀ ਹੈ, ਐਮਏ ਤੁਸੀਂ ਨਹੀਂ ਕੀਤੀ, ਜੇ ਚਾਰ ਪੰਜ ਸਾਲ ਦਾ ਗੈਪ ਵੀ ਹੈ, ਆਈਲੈਟਸ ਕਰੋ ਤੇ ਤੁਸੀਂ ਲਾਓ ਫਾਈਲ, ਤੁਹਾਨੂੰ ਜਲਦੀ ਵੀਜ਼ਾ ਮਿਲੂਗਾ।
ਜੀ। ਹੂੰ ਅੱਛਾ।
ਮਤਲਬ ਉਹਦਾ ਕੀ ਹੈ ਕਿ ਇੱਕ ਤਾਂ ਮੈਚੁਰਿਟੀ ਆ ਜਾਂਦੀ ਹੈ ਇੰਨੇ ਕੁ ਸਾਲ ਦੇ ਬੰਦੇ 'ਚ, ਦੂਸਰਾ ਇਹ ਹੈ ਕਿ ਕੈਨੇਡਾ ਦੇਖਦੇ ਕਿ ਸਕਿਲਡ ਵੀ ਹੁੰਦੀ ਹੈ।
ਹੂੰ
ਸੋ ਉਹ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਕੈਨੇਡਾ ਨੇ ਇਹ ਫੈਸਲਾ ਲਿਆ। ਤੇ ਇਹਦੇ 'ਚ ਜੇ ਪ੍ਰੋਪਰ ਗਿਣਤੀ 'ਚ ਆਪਾਂ ਜਾਈਏ ਰਾਜਦੀਪ, ਤਾਂ ਪਿਛਲੇ ਇਸ ਵਾਰ ਜਿਹੜਾ ਹੁਣ ਇਹਨਾਂ ਨੇ ਵੀਜ਼ਾ ਦੇਣਾ ਤਿੰਨ ਲੱਖ ਸੱਠ ਸੱਠ ਹਜ਼ਾਰ ਸਟੂਡੈਂਟਸ ਨੂੰ ਵੀਜ਼ਾ ਦੇਣਾ, ਜਦੋਂ ਕਿ ਪਿਛਲੇ ਸਾਲ ਪੰਜ ਲੱਖ ਸੱਠ ਹਜ਼ਾਰ ਸੀਗਾ। ਸੋ ਪੈਂਤੀ ਪਰਸੈਂਟ ਘਟਾ ਕੇ ਇਹ ਤਿੰਨ ਲੱਖ ਸੱਠ ਹਜ਼ਾਰ ਤੱਕ, ਸਾਢੇ ਤਿੰਨ ਲੱਖ ਹਰ ਸਾਲ ਦਿਆ ਕਰਨਗੇ।
ਜੀ।
ਸੋ ਅਗਲੇ ਦੋ ਸਾਲਾਂ ਲਈ ਤਾਂ ਇਹ ਤੈਅ ਹੈ। ਅੱਛਾ, ਹੁਣ ਦੂਸਰਾ ਇਹ ਗੱਲ ਹੈ, ਫਿਰ ਕੈਨੇਡਾ ਨੇ ਇਹ ਵੀ ਕਹਿਤਾ ਕਿ ਜ਼ਰੂਰੀ ਨਹੀਂ ਹੈ ਕਿ ਸਾਰਿਆਂ ਨੂੰ ਤੁਹਾਨੂੰ ਰੋਕ ਦਈਏ। ਇਹ ਕਹਿੰਦੇ ਕਿ ਹੁਣ ਜਿਹੜੀ ਤੁਸੀਂ ਪ੍ਰੋਵਿੰਸ 'ਚ ਜਾਣਾ, ਉਸ ਪ੍ਰੋਵਿੰਸ ਤੋਂ ਨਾ ਤੁਹਾਨੂੰ ਇੱਕ ਅਟੈਸਟੇਸ਼ਨ ਕੋਈ ਸਰਟੀਫਿਕੇਟ ਆ ਉਹਨਾਂ ਦਾ, ਉਹ ਪਹਿਲਾਂ ਲੈਣਾ ਪਊਗਾ।
ਜੀ।
ਹੁਣ ਮੰਨ ਲਓ ਕਿਸੇ ਬੱਚੇ ਦੀ ਫਾਈਲ ਅੱਜ ਰੈਡੀ ਸੀ, ਬਾਈ ਜਨਵਰੀ ਤੋਂ ਪਹਿਲਾਂ ਉਹਨੇ ਲਾਈ ਨਹੀਂ, ਫੀਸ ਨਹੀਂ ਭਰੀ ਗਈ, ਲੱਗੀ ਨਹੀਂ, ਪਰ ਉਸ ਬੱਚੇ ਦੀ ਫਾਈਲ ਰੈਡੀ ਆ ਮਤਲਬ ਅੱਜ।
ਹੂੰ ਜੀ। ਹੂੰ
ਹੁਣ ਉਹਨੂੰ ਕੀ ਕਰਨਾ ਪਊਗਾ ਬੱਚੇ ਨੂੰ? ਹੁਣ ਉਹਨੂੰ ਕੈਨੇਡਾ ਦੀ ਕਿਸੇ ਵੀ ਇੱਕ ਪ੍ਰੋਵਿੰਸ ਤੋਂ ਉਹ ਜਿਹੜਾ ਸਰਟੀਫਿਕੇਟ ਮੈਂ ਨਾਂ ਲੈ ਰਿਹਾ ਅਟੈਸਟੇਸ਼ਨ ਦਾ, ਉਹ ਲੈਣਾ ਪਊਗਾ।
ਹੂੰ ਠੀਕ ਹੈ।
ਹੁਣ ਕੈਨੇਡਾ ਸਰਕਾਰ ਨੇ ਤਾਂ ਕਰਤਾ ਐਲਾਨ, ਹੁਣ ਜਿਹੜੀਆਂ ਸਟੇਟਾਂ ਨੇ ਉਹ ਉਹ ਹੁਣ ਦੇਖਣਾ ਉਹਨਾਂ ਨੇ ਵੀ ਕਿਸ ਤਰੀਕੇ ਦੇ ਨਾਲ ਅਸੀਂ ਸਰਟੀਫਿਕੇਟ ਜਾਰੀ ਕਰਨਾ।
ਹੂੰ
ਜੇ ਅੱਜ ਅਸੀਂ ਅਪਲਾਈ ਕਰਾਂਗੇ ਤਾਂ ਅੱਜ ਹੀ ਉਹ ਐਕਸੈਪਟ ਨਹੀਂ ਕਰਨਗੇ, ਕਿਉਂਕਿ ਹਾਲੇ ਉਹਨਾਂ ਕੋਲ ਵੀ ਖਰੜਾ ਉਸ ਚੀਜ਼ ਦਾ ਤਿਆਰ ਨਹੀਂ ਹੈਗਾ।
ਹੂੰ
ਸੋ ਅਗਲੇ ਹਫਤਾ ਦਸ ਦਿਨ ਤਾਂ ਉਹ ਖਰੜਾ ਤਿਆਰ ਕਰਨਗੇ ਅਟੈਸਟੇਸ਼ਨ ਸਰਟੀਫਿਕੇਟ ਦਾ, ਫਿਰ ਪਊਗਾ ਤੇ ਫਿਰ ਦੋ ਕੁ ਮਹੀਨਿਆਂ 'ਚ ਤੁਹਾਨੂੰ ਉਹ ਸਰਟੀਫਿਕੇਟ ਮਿਲੂਗਾ। ਸੋ ਉਹ ਸਰਟੀਫਿਕੇਟ ਹੁਣ ਤੁਹਾਡੀ ਫਾਈਲ ਦੇ ਨਾਲ ਲੱਗੂਗਾ ਤੇ ਉੱਥੇ ਉਹ ਤੁਹਾਨੂੰ ਪ੍ਰੋਪਰ ਸਟੇਟ ਕਹੇਗੀ ਕਿ ਹਾਂਜੀ, ਇੱਥੇ ਸਾਡੀ ਸਟੇਟ ਦੇ ਵਿੱਚ ਬੱਚਾ ਆ ਜੇ, ਅਸੀਂ ਇਹਨੂੰ ਮਨਜ਼ੂਰੀ ਦਿੰਦੇ ਹਾਂ।
ਜੀ।
ਫਿਰ ਤੁਹਾਡੀ ਉਹ ਫਾਈਲ ਲੱਗੂਗੀ, ਫਿਰ ਤੁਸੀਂ ਉਸੇ ਪ੍ਰੋਪਰ ਸਟੇਟ 'ਚ ਜਾਓਗੇ, ਠੀਕ ਹੈ, ਜਿਹੜੇ ਜਿਹੜੀ ਤੁਹਾਨੂੰ ਉਹ ਸਰਟੀਫਿਕੇਟ ਦੇਗੀ।
ਹੂੰ ਠੀਕ ਹੈ।
ਸਰਟੀਫਿਕੇਟ ਦਾ ਸਿੱਧਾ ਜਿਹਾ ਮਤਲਬ ਇਹ ਹੈ ਕਿ ਉਹ ਅਟੈਸਟ ਕਰਕੇ ਦੇਗੀ ਕਿ ਹਾਂ, ਸਾਡੀ ਸਟੇਟ 'ਚ ਇਹ ਬੱਚਾ ਆ ਸਕਦਾ, ਸਾਡੇ ਇਸ ਕਾਲਜ 'ਚ ਐਡਮਿਸ਼ਨ ਹੋ ਸਕਦੀ ਹੈ।
ਠੀਕ ਹੈ।
ਤੇ ਇਸ ਤਰੀਕੇ ਨਾਲ ਦੂਸਰਾ ਇੱਕ ਵੱਡਾ ਜਿਹੜਾ ਸਮਝਣ ਵਾਲੀ ਗੱਲ ਹੈ, ਜਿਵੇਂ ਪਹਿਲਾਂ ਵੀ ਕਹਿੰਦੇ ਸੀ ਕਿ ਭਾਈ ਪ੍ਰਾਈਵੇਟ ਕਾਲਜਾਂ 'ਚ ਤੁਸੀਂ ਐਡਮਿਸ਼ਨ ਨਾ ਲਓ, ਉੱਥੇ ਕੁਝ ਐਫੀਲੇਟਡ ਕਾਲਜ ਹੈਗੇ ਸੀਗੇ ਕਿ ਜਿਹੜੇ ਸਿਰਫ ਕਲਾਸਾਂ ਲਵਾ ਦਿੰਦੇ ਸੀ, ਸਿਲੇਬਸ ਉਹਨਾਂ ਦਾ ਸਰਕਾਰੀ ਵਾਲਾ ਹੀ ਸੀਗਾ।
ਹੂੰ ਜੀ।
ਤੇ ਇਹ 'ਚ ਹੁਣ ਇਹ 'ਚ ਕਿਹਾ ਕਿ ਜਿਹੜੇ ਪ੍ਰਾਈਵੇਟ ਤੁਸੀਂ ਕਾਲਜ 'ਚ ਜੇ ਸਟੱਡੀ ਕਰਕੇ ਜਾਓਗੇ ਤਾਂ ਤੁਹਾਨੂੰ ਵਰਕ ਪਰਮਿਟ ਨਹੀਂ ਮਿਲਣਾ। ਫਿਰ ਤੁਸੀਂ ਬਾਅਦ 'ਚ ਨਾ ਕਿਹੋ ਕਿ ਸਿਰਫ ਤੁਸ ਤੁਹਾਨੂੰ ਚੂਜ਼ ਕਰਨਾ ਸਿਰਫ ਤੇ ਸਿਰਫ ਸਰਕਾਰੀ ਕਾਲਜ ਜਾਂ ਸਰਕਾਰੀ ਯੂਨੀਵਰਸਿਟੀ, ਪ੍ਰਾਈਵੇਟ ਕਾਲਜ ਇਹ ਕਹਿੰਦੇ ਕਿ ਭੁੱਲ ਕੇ ਇਸ ਦੇ ਵਿੱਚ ਤੁਸੀਂ ਨਾ ਕਰੋ।
ਅੱਛਾ। ਹੂੰ ਠੀਕ ਹੈ।
ਦੂਜਾ ਹੋਰ ਇੱਕ ਗੱਲ, ਸਪਾਊਸ ਵੀਜ਼ਾ ਮਿਲ ਜਾਂਦਾ ਸੀ, ਸਪਾਊਸ ਚਲੇ ਜਾਂਦੇ ਸੀ ਨਾਲ ਸਟੱਡੀ ਵੀਜ਼ਾ ਤੇ, ਕਿਉਂਕਿ ਸਾਡੇ ਤਾਂ ਇਹੀ ਚੱਲ ਰਿਹਾ ਹੁਣ, ਫਟਾਫਟ ਅਸੀਂ ਵਿਆਹ ਵੀ ਕਰਾ ਦਿੰਦੇ ਆ ਬੱਚਿਆਂ ਦੇ, ਹਾਂ ਕੁੜੀਆਂ ਕਰ ਲੈਂਦੇ ਹਨਾ ਕੁੜੀ।
ਹੂੰ ਬਿਲਕੁਲ। ਹੂੰ ਮੁੰਡਿਆਂ ਤੋਂ ਤਾਂ ਆਈਲੈਟਸ ਕਲੀਅਰ ਹੁੰਦੀ ਨਹੀਂ, ਕੁੜੀ ਲੱਭ ਲੈਂਦੇ ਆ। ਹੂੰ
ਚਲੋ ਉਹਦੇ 'ਚ ਇਹ ਹੈ ਕਿ ਬਹੁਤ ਸਾਰੀਆਂ ਗਰੀਬ ਘਰਾਂ ਦੀਆਂ ਕੁੜੀਆਂ ਨੂੰ ਵੀ ਫਾਇਦਾ ਮਿਲਿਆ ਜਿਹੜੀਆਂ ਹੁਸ਼ਿਆਰ ਸੀਗੀਆਂ।
ਜੀ।
ਦੂ ਮੁੰਡੇ ਵਾਲੀ ਫੈਮਿਲੀ ਕੀ ਸੀ, ਅਗਲਾ ਕਹਿੰਦਾ ਪੈਸੇ ਅਸੀਂ ਲਾ ਦਾਂਗੇ, ਚਲੋ ਬੱਚੀ ਤੁਹਾਡੀ ਆ।
ਹੂੰ ਹੂੰ
ਮਾਂ-ਬਾਪ ਕੁੜੀ ਦੇ ਨੂੰ ਇਹ ਹੁੰਦਾ ਸੀ ਚਲੋ ਸਾਡੀ ਕੁੜੀ ਬਾਹਰ ਵੀ ਜਾ ਰਹੀ ਹੈ, ਵਿਆਹ ਵੀ ਹੋ ਰਿਹਾ, ਹੋਰ ਆਪਾਂ ਨੂੰ ਕੀ ਚਾਹੀਦਾ, ਪੈਸਾ ਵੀ ਕੋਈ ਦੇਣਾ ਨਹੀਂ, ਪੈਸਾ ਵੀ ਕੋਈ ਦੇਣਾ ਨਹੀਂ ਹੈ ਨਾ, ਦਹੇਜ ਵੀ ਦੇਣ ਦੀ ਲੋੜ ਨਹੀਂ ਪੈਂਦੀ।
ਭਵਿੱਖ ਬਣ ਰਿਹਾ, ਮਾਂ-ਬਾਪ ਸੋਚ ਲੈਂਦਾ। ਹੂੰ ਜੀ।
ਮਤਲਬ ਇਸ ਚੀਜ਼ ਨੇ ਇਹ ਚੀਜ਼ਾਂ ਸੌਖੀਆਂ ਤਾਂ ਕੀਤੀਆਂ ਸਾਡੇ ਪੰਜਾਬ 'ਚ, ਕੁੜੀਆਂ ਵਾਲੇ ਜਿਹੜੇ ਪੇਰੈਂਟਸ ਨੇ ਉਹ ਕਿਤੇ ਨਾ ਕਿਤੇ ਸੌਖੇ ਹੋਏ ਨੇ, ਟੈਨਸ਼ਨ ਘਟੀ ਆ।
ਹੂੰ ਹੂੰ ਉਹਨਾਂ ਦੀ ਟੈਨਸ਼ਨ ਵੀ ਕਿਤੇ ਨਾ ਕਿਤੇ ਘੱਟ ਗਈ ਇਸ ਚੀਜ਼ ਨੂੰ ਲੈ ਕੇ।
ਹਾਂ ਹਾਂ ਪਰ ਹੁਣ ਸਪਾਊਸ ਵੀਜ਼ਾ ਇਹ ਜਿਹੜੇ ਅੰਡਰ ਗ੍ਰੈਜੂਏਸ਼ਨ ਤੇ ਜਾਣਗੇ, ਜੇ ਐਵੇਂ ਅਟੈਸਟੇਸ਼ਨ ਸਰਟੀਫਿਕੇਟ ਤੁਹਾਨੂੰ ਮਿਲ ਵੀ ਗਿਆ, ਫਿਰ ਵੀ ਮਤਲਬ ਸ਼ੋਰਟੀ ਨਹੀਂ ਹੈ ਕਿ ਤੁਹਾਡੀ ਜਿਹੜਾ ਸਪਾਊਸ ਨਾਲ ਜਾਊਗਾ ਉਹਨੂੰ ਫੁੱਲ ਟਾਈਮ ਦਾ ਵਰਕ ਪਰਮਿਟ ਮਿਲ ਜੂਗਾ, ਇਹ ਵੀ ਮੁਸ਼ਕਿਲ ਹੈ ਇੱਕ।
ਹੂੰ ਅੱਛਾ। ਹੂੰ
ਸੋ ਕੁੱਲ ਮਿਲਾ ਕੇ ਇਹ ਕਹਿ ਲਈਏ ਕਿ ਜਿਹੜੇ ਬੱਚੇ ਬਾਰ੍ਹਵੀਂ ਤੋਂ ਬਾਅਦ ਜਾਣ ਦੀ ਤਿਆਰੀ ਕਰ ਰਹੇ ਨੇ ਕੈਨੇਡਾ, ਉਹਨਾਂ ਦੇ ਲਈ ਇਹ ਚੀਜ਼ ਔਖੀ ਹੋ ਰਹੀ ਹੈ।
ਹੂੰ
ਕੈਪ ਲਾਤਾ ਕੈਨੇਡਾ ਨੇ, ਪੈਂਤੀ ਪਰਸੈਂਟ ਘਟਾਤੇ ਆ, ਤਿੰਨ ਲੱਖ ਸੱਠ ਹਜ਼ਾਰ ਸਟੂਡੈਂਟ ਪਰ ਈਅਰਲੀ ਲੈਣਗੇ, ਤਿੰਨ ਲੱਖ ਸੱਠ ਹਜ਼ਾਰ ਇਸ ਸਾਲ, ਤਿੰਨ ਲੱਖ ਸੱਠ ਹਜ਼ਾਰ ਦੋ ਹਜ਼ਾਰ ਪੰਦਰਾਂ 'ਚ।
ਉਹ ਤੋਂ ਬਾਅਦ ਦੇਖਣਾ ਕਿ ਇਹ ਕੈਪ ਵੱਧਦਾ ਜਾਂ ਖੋਲ ਦਿੱਤਾ ਜਾਂਦਾ।
ਹੂੰ ਜੀ।
ਠੀਕ ਹੈ, ਇਹ ਉਦੋਂ ਦੋ ਸਾਲ ਬਾਅਦ ਕੈਨੇਡਾ ਦੇਖੂਗਾ। ਪਰ ਇਸ ਵੇਲੇ ਕੈਨੇਡਾ 'ਚ ਬੇਰੁਜ਼ਗਾਰੀ ਦੀਆਂ ਆਪਾਂ ਦੇਖਦੇ ਹਾਂ ਖਬਰਾਂ ਆ ਰਹੀਆਂ ਤੇ ਹਾਊਸਿੰਗ ਫੈਸਿਲਿਟੀ ਬਹੁਤ ਘੱਟ ਹੋ ਰਹੀ ਹੈ ਕੈਨੇਡਾ 'ਚ, ਖਾਸ ਕਰਕੇ ਰਹਿ ਰਹੇ ਨੇ, ਖਾਸ ਕਰਕੇ ਓਨਟਾਰੀਓ ਸਟੇਟ ਦੇ ਵਿੱਚ ਇਹ ਸਮੱਸਿਆ ਜ਼ਿਆਦਾ ਆ ਰਹੀ ਹੈ।
ਹੂੰ ਬੱਚੇ ਟੈਂਟ ਲਾ ਲਾ ਕੇ ਰਹਿ ਰਹੇ ਆ। ਹੂੰ ਜੀ।
ਸੋ ਕੈਨੇਡਾ ਹੁਣ ਨਾ ਵੰਡਣ ਜਾ ਰਿਹਾ ਸਾਰਿਆਂ ਨੂੰ, ਉਹ ਪਹਿਲਾਂ ਹੀ ਵੰਡ ਹੋ ਜੂਗੀ ਕਿਉਂਕਿ ਸਟੂਡੈਂਟ ਨੇ ਜਦੋਂ ਫਾਈਲ ਲਾਉਣੀ ਹੈ ਤੁਹਾਨੂੰ ਸਟੇਟ ਤੋਂ ਜਾ ਕੇ ਲੈਣੀ ਪਊਗੀ।
ਹੂੰ ਹੂੰ
ਠੀਕ ਹੈ, ਓਨਟਾਰੀਓ ਨੇ ਜਿੰਨੇ ਪੰਜਾਹ ਹਜ਼ਾਰ ਉਹਦੇ ਖਾਤੇ 'ਚ ਨੇ, ਉਹਨਾਂ ਨੇ ਪੰਜਾਹ ਦੇ ਦੇਣੇ ਸਰਟੀਫਿਕੇਟ, ਪੰਜਾਹ ਪੰਜਾਹ ਹਜ਼ਾਰ। ਉਹ ਤੋਂ ਬਾਅਦ ਉਹ ਕਹਿਣਗੇ ਕਿ ਸਾਡੇ ਫੁੱਲ ਹੈ ਜੀ ਇਸ ਸਾਲ ਲਈ।
ਜੀ।
ਫਿਰ ਬੱਚਾ ਦੂਜੀ ਸਟੇਟ 'ਚ ਜਾਊਗਾ ਵੀ ਚਲੋ ਜਾਣਾ ਤਾਂ ਕੈਨੇਡਾ ਹੀ ਹੈ, ਆਪਾਂ ਦੂਸਰੇ ਚਲੇ ਜਾਂਦੇ ਹਾਂ, ਤੇ ਉਹ ਸਟੇਟ ਫਿਰ ਉਸ ਬੱਚੇ ਨੂੰ ਦੇਗੀ।
ਹੂੰ ਹੂੰ
ਮਤਲਬ ਇਸ ਤਰੀਕੇ ਨਾਲ ਹੁਣ ਵੰਡ ਕੇ ਜਾ ਰਹੇ ਸਟੂਡੈਂਟ ਕੈਨੇਡਾ ਤੇ ਇੱਕੀ ਸਟੇਟ ਤੇ ਰਸ਼ ਨਹੀਂ ਪਊਗਾ, ਸਾਰੀਆਂ ਸਟੇਟਾਂ 'ਚ ਪੰਜਾਹ ਪੰਜਾਹ ਹਜ਼ਾਰ ਕਰਕੇ ਵੰਡੇ ਜਾਣਗੇ। ਸੋ ਇਹ ਖਿਆਲ ਰੱਖਣਾ ਚਾਹੀਦਾ। ਪਰ ਹੁਣ ਦੋ ਮਹੀਨੇ, ਦੋ ਢਾਈ ਮਹੀਨੇ ਖੜੋਤ ਆ ਗਈ ਹੈ ਤੁਹਾਡੀ ਇਸ ਕੰਮ 'ਚ।
ਹੂੰ ਠੀਕ ਹੈ।
ਫਾਈਲ ਜਿਹੜੇ ਬੱਚੇ ਦੀ ਰੈਡੀ ਵੀ ਆ, ਹੁਣ ਤੁਹਾਨੂੰ ਹੋਰ ਕੁਝ ਨਹੀਂ ਕਰਨਾ, ਤੁਸੀਂ ਅਟੈਸਟੇਸ਼ਨ ਡਾਕੂਮੈਂਟ ਹੈ ਜਿਹੜਾ ਸਰਟੀਫਿਕੇਟ, ਉਹ ਸੰਬੰਧਿਤ ਇੱਕ ਪ੍ਰੋਵਿੰਸ ਤੋਂ ਲੈਣਾ ਪਏਗਾ ਕੈਨੇਡਾ ਦੀ ਕਿਸੇ ਵੀ ਸਟੇਟ 'ਚੋਂ। ਉਹ ਜੇ ਤੁਹਾਨੂੰ ਮਿਲ ਜਾਂਦਾ ਫਿਰ ਤੁਸੀਂ ਤੁਹਾਡੀ ਉਹ ਫਾਈਲ ਦੇ ਨਾਲ ਲੱਗੂਗਾ ਸਭ ਤੋਂ ਉੱਪਰ, ਤੇ ਫਿਰ ਉਸ ਤੋਂ ਬਾਅਦ ਤੁਹਾਡੀ ਫਾਈਲ ਹੈ ਜਿਹੜੀ ਉਹ ਲੱਗ ਜੂਗੀ।
ਜੀ।
ਪਰ ਇਹ ਇੱਕ ਵੱਡਾ ਹੈ ਕਿ ਪੰਜਾਬੀਆਂ ਦੇ ਲਈ ਬਹੁਤ ਸਾਰਾ ਇਹ ਧੱਕਾ ਕਹਿ ਸਕਦੇ ਹਾਂ ਕਿ ਡਬਲ ਝਟਕਾ ਇੱਕ ਤਰੀਕੇ ਦਾ, ਕਿਉਂਕਿ ਬਾਰ੍ਹਵੀਂ ਤੋਂ ਬਾਅਦ ਹੀ ਹੁਣ ਤਾਂ ਦੇਖੋ ਸਾਰੇ ਜਾ ਰਹੇ ਜੀ, ਬਾਰ੍ਹਵੀਂ ਤੋਂ ਬਾਅਦ ਬਾਰ੍ਹਵੀਂ ਕਰਾਉਂਦੇ ਆ ਪੇਰੈਂਟਸ ਤੇ ਬੀਏ ਗ੍ਰੈਜੂਏਸ਼ਨ ਕਰਨ ਦੇ ਲਈ ਕੈਨੇਡਾ ਭੇਜ ਦਿੰਦੇ ਨੇ।
ਹੂੰ ਜੀ। ਹੂੰ
ਸੋ ਇਹਨਾਂ ਦੇ ਲਈ ਬੱਚਿਆਂ ਦੇ ਲਈ ਥੋੜ੍ਹੀ ਜਿਹੀ ਮੁਸ਼ਕਿਲ ਆਊਗੀ, ਬਹੁਤ ਸਾਰੇ ਬੱਚਿਆਂ ਦਾ ਨੰਬਰ ਨਹੀਂ ਆਊਗਾ, ਪਰ ਘਬਰਾਉਣ ਦੀ ਲੋੜ ਨਹੀਂ। ਜੇ ਨੰਬਰ ਤੁਹਾਡਾ ਨਹੀਂ ਆਉਂਦਾ ਤਾਂ ਤਿੰਨ ਸਾਲ ਦੀ ਬੀਏ ਹੁੰਦੀ ਹੈ ਇੱਥੇ, ਤੁਸੀਂ ਇੱਥੇ ਬੀਏ ਕਰ ਲਓ, ਐਮਏ 'ਚ ਉੱਥੇ ਚਲੇ ਜਾਇਓ।
ਜੀ। ਹੂੰ
ਉਹਦੇ 'ਚ ਕਿਉਂਕਿ ਇਹ 'ਚ ਇਹ ਵੀ ਹੈ ਨਾ, ਬੀਏ ਕਰਦੇ ਕਰਦੇ ਅੱਧੇ ਤਾਂ ਝੜ ਜਾਂਦੇ ਨੇ, ਸਾਰਿਆਂ ਤੋਂ ਬੀਏ ਵੀ ਨਹੀਂ ਹੁੰਦੀ।
ਹੂੰ ਬਿਲਕੁਲ।
ਠੀਕ ਹੈ, ਸੋ ਬੀਏ ਜਿਹੜੇ ਕਰਨਗੇ ਉਹਨਾਂ 'ਚ ਕਿੰਨੇ ਘਟ ਗਏ, ਮੰਨ ਲਓ ਇੱਕ ਰਫ ਅੰਦਾਜ਼ਾ 'ਚ ਲਾ ਲਓ ਆਪਣੇ ਇੱਥੇ ਵੀ ਦਸ ਲੱਖ ਬੱਚੇ ਬੀਏ ਦੀ ਪੜ੍ਹਾਈ 'ਚ ਅੱਜ ਐਡਮਿਸ਼ਨ ਲਏ ਨੇ, ਤਿੰਨ ਸਾਲ ਬਾਅਦ ਉਹਦੇ 'ਚੋਂ ਲਾ ਲਓ ਤੁਸੀਂ ਕਿ ਦੋ ਦੋ ਲੱਖ ਤਾਂ ਬੱਚਾ ਰਹਿ ਜਾਂਦਾ ਪਿੱਛੇ ਕਿਸੇ ਨਾ ਕਿਸੇ ਕਾਰਨ ਤੋਂ, ਸੱਤ ਲੱਖ ਦੋ ਲੱਖ ਵੈਸੇ ਹੀ ਘਟ ਗਏ, ਅੱਠ ਲੱਖ ਰਹਿ ਗਏ।
ਹੂੰ ਹੂੰ ਜੀ।
ਸੋ ਇਸ ਤਰੀਕੇ ਨਾਲ ਜਦੋਂ ਅੱਗੇ ਜਾਣਗੇ ਮਾਸਟਰ ਡਿਗਰੀ ਤੱਕ ਉਹ ਬਹੁਤ ਘਟ ਜਾਣਗੇ।
ਹੂੰ
ਸੋ ਕੈਨੇਡਾ ਨੇ ਇਹ ਪਲਾਨ ਸੋਚਿਆ ਵੀ ਇੱਕ
ਨਾਲੇ ਉਹਨਾਂ ਦੀਆਂ ਸਟੇਟਾਂ ਨੂੰ ਵੀ ਫਾਇਦਾ ਹੋ ਜਾਊਗਾ ਨਾ ਇਸ ਦੇ ਨਾਲ।
ਸਟੇਟਾਂ ਨੂੰ ਫਾਇਦਾ ਹੋ ਜਾਊਗਾ ਬਿਲਕੁਲ, ਜਿੱਥੇ ਨਹੀਂ ਜਾ ਰਹੇ। ਹੁਣ ਬਹੁਤ ਸਾਰੀਆਂ ਸਟੇਟਾਂ,
ਹੂੰ ਹੁਣ ਦੇਖੋ, ਇੱਕੋ ਸਟੇਟ ਅਮੀਰ ਹੋਈ ਜਾਂਦੀ ਆ, ਉਹ ਕਹਿੰਦੇ ਦੂਜੀਆਂ ਸਟੇਟਾਂ ਨੂੰ ਵੀ ਫਾਇਦਾ ਹੋਵੇ।
ਯੈਸ, ਬਹੁਤ ਸਾਰੀਆਂ ਸਟੇਟਾਂ ਨੇ ਕਿ ਜਿਹੜੀਆਂ ਤੁਹਾਨੂੰ ਬੁਲਾ ਰਹੀਆਂ ਨੇ।
ਹੂੰ
ਆ ਇੱਕ ਤਾਂ ਮੇਰੇ ਖਿਆਲ 'ਚ ਚੌਵੀ ਤਰੀਕ ਨੂੰ ਹੈ, ਮੈਂ ਉਹਦੀ ਸਟੇਟ ਦਾ ਨਾਂ ਭੁੱਲ ਗਿਆ ਕੈਨੇਡਾ ਦੀ, ਤਾਂ ਉਹ ਬਿਲਕੁਲ ਉਹਦਾ ਨਾਰਥ ਦੇ ਵਿੱਚ ਸਟੇਟ ਪੈਂਦੀ ਹੈ ਸਮੁੰਦਰ ਦੇ ਨਾਲ, ਤੇ ਉਹਨਾਂ ਨੇ ਚੌਵੀ ਜਨਵਰੀ ਨੂੰ ਖੁੱਲ੍ਹਾ ਇੱਕ ਰੱਖਿਆ ਹੋਇਆ।
ਹੂੰ
ਉਹ ਪਹਿਲਾਂ ਇੱਕ ਫਾਰਮ ਭਰਨਾ ਸੀਗਾ ਤੁਸੀਂ, ਉਹ ਇੱਕ ਵੀਡੀਓ ਕਾਨਫਰੈਂਸਿੰਗ ਤੇ ਇੱਕ ਸੈਮੀਨਾਰ ਜਿਹਾ ਕਰਾ ਰਹੇ ਨੇ, ਤੇ ਉਹਦੇ 'ਚ ਬਹੁਤ ਸਾਰਿਆਂ ਨੂੰ ਉਹਨਾਂ ਨੇ ਵੀਜ਼ੇ ਦੇ ਦੇਣੇ ਨੇ। ਸੋ ਬਹੁਤ ਸਾਰੀਆਂ ਸਟੇਟਾਂ ਐਸੀਆਂ ਨੇ।
ਅੱਛਾ ਰਾਹੁਲ ਜੀ, ਜਿਨ੍ਹਾਂ ਦੀਆਂ ਫਾਈਲਾਂ ਲੱਗੀਆਂ ਹੋਈਆਂ ਗੀਆਂ, ਲੱਗ ਚੁੱਕੀਆਂ ਗੀਆਂ, ਉਹਨਾਂ ਦੇ ਲਈ ਵੀ ਇਹ ਰੂਲ ਲਾਗੂ ਹੁੰਦਾ?
ਨਹੀਂ ਨਹੀਂ, ਉਹ ਉਹ ਉਹਨਾਂ ਦੀ ਜਿਹੜੀਆਂ ਲੱਗ ਗਈਆਂ ਉਹ ਵਧੀਆ ਰਹਿ ਗਏ।
ਹੂੰ
ਜਿਹਦੀ ਫਾਈਲ ਇੱਕੀ ਜਨਵਰੀ ਨੂੰ ਲੱਗ ਗਈ ਇਸ ਸਾਲ, ਉਹ ਬਚ ਗਿਆ।
ਅੱਛਾ।
ਜੀ ਜਿਹੜੀ ਬਾਈ ਤੱਕ ਨਹੀਂ ਲੱਗੀ ਉਹ ਵਿਚਾਰੇ ਫਸ ਗਏ। ਸੋ ਉਹਨਾਂ ਨੂੰ ਪਹਿਲਾਂ ਆਹ ਸਰਟੀਫਿਕੇਟ ਕਿਸੇ ਨਾ ਕਿਸੇ ਪ੍ਰੋਵਿੰਸ ਤੋਂ ਲੈਣਾ ਪਊਗਾ, ਫਿਰ ਉਹਨਾਂ ਦੀ ਫਾਈਲ ਅੱਗੇ ਤੁਰੂਗੀ।
ਹੂੰ ਹੂੰ
ਹੁਣ ਇਹ ਦੋ ਸਾਲ ਦੇ ਲਈ ਜਾਰੀ ਹੈ, ਤੋਂ ਦੋ ਸਾਲ ਤੋਂ ਬਾਅਦ ਦੇਖਦੇ ਹਾਂ ਕੈਪ ਇਹ ਕਿੰਨਾ ਕੁ ਹਟਾਉਂਦਾ ਆ ਜਾਂ ਵਧਾ ਦਿੱਤੀ ਜਾਂਦੀ ਹੈ। ਮੈਨੂੰ ਲੱਗਦਾ ਕਿ ਜਾਂ ਤਾਂ ਇੰਨੇ ਕੁ ਰੱਖ ਸਕਦਾ ਕੈਨੇਡਾ ਜਾਂ ਇਹਨੂੰ ਘਟਾ ਸਕਦਾ, ਪੈਂਤੀ ਪਰਸੈਂਟ ਤੋਂ ਘਟਾ ਕੇ ਵੀਹ ਪੱਚੀ ਤੱਕ ਵੀ ਲਿਆ ਸਕਦੇ ਨੇ, ਤੇ ਜਾਂ ਇਹਨੂੰ ਪੂਰਾ ਵੀ ਖੋਲ ਸਕਦੇ ਨੇ, ਕਿਉਂਕਿ ਇਹ ਵੱਡੀ ਸਮੱਸਿਆ ਕੈਨੇਡਾ ਵਰਗੇ ਮੁਲਕਾਂ ਦੀ ਕਿ ਉੱਥੇ ਦੀ ਪੋਪੂਲੇਸ਼ਨ ਜ਼ਿਆਦਾ ਵੱਧਦੀ ਨਹੀਂ, ਕਿਉਂਕਿ ਜਿਹੜੇ ਉੱਥੇ ਦੇ ਲੋਕਲ ਲੋਕ ਰਹਿੰਦੇ ਨੇ ਉਹ ਵਿਆਹਾਂ ਵਾਲੇ ਪਾਸੇ ਨਹੀਂ ਜਾਂਦੇ, ਉਹ ਜੇ ਵਿਆਹ ਵੀ ਕਰਾਉਂਦੇ ਤਾਂ ਉਹ ਬੱਚਿਆਂ ਨੂੰ ਜਨਮ ਨਹੀਂ ਦਿੰਦੇ।
ਜੀ। ਹੂੰ ਹੂੰ
ਸੋ ਇਹ ਵੀ ਜਿਹੜੇ ਸਾਡੇ ਇੱਧਰੋਂ ਏਸ਼ੀਅਨ ਕੰਟਰੀ ਤੋਂ ਬੱਚੇ ਜਾ ਰਹੇ ਨੇ, ਉਹ ਅੱਗੇ ਵਿਆਹ ਕਰਾ ਕੇ ਤੇ ਉਹਨਾਂ ਦੇ ਅੱਗੇ ਬੱਚੇ ਹੁੰਦੇ ਨੇ, ਤਾਂ ਉਹ ਕੈਨੇਡੀਅਨ ਪੋਪੂਲੇਸ਼ਨ ਥੋੜ੍ਹੀ ਜਿਹੀ ਵੱਧ ਫੁੱਲ ਰਹੀ ਹੈ।
ਹੂੰ
ਤੋ ਇਹ ਵੱਡਾ ਇੱਕ ਰੀਜ਼ਨ ਸੀ, ਜਿਹੜੇ ਲੋਕਲ ਕੈਨੇਡੀਅਨ ਲੋਕ ਨੇ ਉਹ ਵਿਆਹ ਨਹੀਂ ਕਰਾਉਂਦੇ, ਸਾਰੀ ਉਮਰ ਇਕੱਲੇ ਵੀ ਰਹਿ ਜਾਂਦੇ ਆ ਜਾਂ ਕਿਸੇ ਨਾਲ ਲਿਵਿੰਗ ਰਿਲੇਸ਼ਨ 'ਚ ਰਹਿ ਲਏ। ਸੋ ਇਹ ਇੱਕ ਵੱਡੀ ਪ੍ਰੋਬਲਮ ਹੈ ਕਿ ਉੱਥੇ ਦੀ ਲੋਕਲ ਆਬਾਦੀ ਨਹੀਂ ਵੱਧਦੀ ਸੀ, ਇਸੇ ਕਰਕੇ ਕੈਨੇਡਾ ਨੂੰ ਬਾਹਰੋਂ ਬੁਲਾਉਣਾ ਪੈ ਰਿਹਾ।
ਹੂੰ
ਤੇ ਪਰ ਇਹ ਵੱਡਾ ਜਿਹੜਾ ਹੁਣ ਇਹ ਝਟਕਾ ਦਿੱਤਾ ਆ, ਸੋ ਜਿਹੜੇ ਮਾਪੇ ਬਾਰ੍ਹਵੀਂ ਤੋਂ ਬਾਅਦ ਸੋਚ ਰਹੇ ਸੀ ਕਿ ਆਪਣਾ ਬੱਚੇ ਨੂੰ ਪੜ੍ਹਾ ਦਿਆਂਗੇ, ਜਾਂ ਤਾਂ ਦੇਖੋ ਤੁਸੀਂ ਪਹਿਲਾਂ ਹੀ ਭੇਜ ਦਿਓ, ਜਾਂ ਤਾਂ ਤੁਸੀਂ ਬਾਰ੍ਹਵੀਂ ਤੋਂ ਪਹਿਲਾਂ ਭੇਜੋ ਕਿ ਮਿਡਲ 'ਚ ਆ ਗਿਆ ਤੁਹਾਡਾ ਬੱਚਾ, ਅੱਠਵੀਂ ਨੌਵੀਂ ਦੇ ਵਿੱਚ ਤੁਸੀਂ ਬੱਚੇ ਨੂੰ ਕੈਨੇਡਾ ਭੇਜ ਦਿਓ।
ਹੂੰ ਹੂੰ ਜੀ।
ਜੇ ਤੁਹਾ- ਫਿਰ ਉੱਥੇ ਬੱਚੇ ਨੂੰ ਸਾਂਭਣ ਦੇ ਲਈ ਚਾਹੀਦਾ ਨਾ ਕੋਈ, ਬਹੁਤ ਸਾਰੀਆਂ ਇਹ 'ਚ ਮੁਸ਼ਕਲਾਂ ਨੇ ਜਿਹੜੀਆਂ ਕਿ ਬਾਰ੍ਹਵੀਂ ਤੋਂ ਬਾਅਦ ਮਾਪਿਆਂ ਨੂੰ ਇਹ ਲੱਗਦਾ ਕਿ ਚੱਲ ਬੱਚੇ ਇਕੱਠੇ ਹੋ ਕੇ ਕੋਈ ਨਾ ਕੋਈ ਸਾਥੀ ਮਿਲ ਜਾਂਦਾ ਤੇ ਬੱਚੇ ਗੁਜ਼ਾਰਾ ਕਰ ਲੈਣਗੇ, ਕੰਮ ਕਰ ਲੈਣਗੇ।
ਹੂੰ ਬਿਲਕੁਲ। ਹੂੰ ਹੂੰ ਪਰ ਇਹਦਾ ਨੁਕਸਾਨ ਵੀ ਸੀ ਨਾ ਰਾਹੁ ਜੀ, ਆਪਾਂ ਹੁਣ ਜਿਵੇਂ ਦੇਖਦੇ ਹਾਂ ਪਿੱਛੇ ਜੇ ਖਬਰਾਂ ਬਹੁਤ ਆਈਆਂ, ਬੱਚੇ ਡਿਪਰੈਸ਼ਨ ਦੇ ਨਾਲ ਸੁਸਾਈਡ ਕਰ ਰਹੇ ਆ, ਕਿਸੇ ਦਾ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋ ਰਹੀ ਹੈ।
ਹੂੰ ਹੂੰ ਬਿਲਕੁਲ।
ਕਿੰਨੇ ਪਰਿਵਾਰਾਂ ਦੀਆਂ ਡੇਲੀ ਖਬਰ ਆਉਂਦੀ ਹੈ, ਅਠਾਰਾਂ ਸਾਲ ਦਾ, ਵੀਹ ਸਾਲ ਦਾ, ਇੱਕੀ ਸਾਲ ਦਾ, ਇੰਨੀ ਏਜ ਦੀਆਂ ਆਪਾਂ ਨੂੰ ਖਬਰਾਂ ਸੁਣਨ ਨੂੰ ਮਿਲਦੀਆਂ ਹੈਗੀਆਂ ਨਾ।
ਹੂੰ ਬਿਲਕੁਲ, ਕਿਉਂਕਿ ਨਾ ਇਹ ਜਿਹੜੀ ਉਮਰ ਹੁੰਦੀ ਹੈ ਨਾ ਰਾਜਦੀਪ, ਇਹ ਟੈਨਸ਼ਨ ਵੀ ਛੇਤੀ ਲੈਂਦੀ ਹੈ, ਖੁਸ਼ ਵੀ ਛੇਤੀ ਹੋ ਜਾਂਦੀ ਹੈ।
ਹੂੰ
ਜਦੋਂ ਕੰਮ ਨਹੀਂ ਮਿਲਦਾ ਫਿਰ ਨਾ ਇਹ ਲੋਡ ਲੈ ਲੈਂਦੇ ਬੱਚੇ। ਲੋਡ ਕਿਉਂ ਲੈਂਦੇ ਨੇ? ਕਿਉਂਕਿ ਪਿੱਛੇ ਪਰਿਵਾਰ ਨੂੰ ਨਹੀਂ ਦੱਸਦੇ।
ਜੀ।
ਉਹ ਵੀ ਕਿਉਂ ਨਹੀਂ ਦੱਸਦੇ, ਉਹਦਾ ਵੀ ਰੀਜ਼ਨ ਆ ਕਿ ਉਹ ਲੜ ਕੇ ਗਏ ਹੁੰਦੇ ਨੇ।
ਹੂੰ
ਮਾਂ-ਬਾਪ ਕੋਲ ਪੈਸੇ ਨਹੀਂ ਵੀ ਹੁੰਦੇ ਤਾਂ ਵੀ ਉਹ ਸੰਘੀ ਘੁੱਟ ਕੇ ਮਾਂ-ਬਾਪ ਦੀ ਕਹਿੰਦੇ ਵੀ ਨਹੀਂ ਜਾਣਾ ਆ, ਅਸੀਂ ਜਾਣਾ ਜਾਣਾ ਜਾਣਾ।
ਹੂੰ ਹਾਂ,
ਮਤਲਬ ਉਹ ਫਿਰ ਮਾਂ-ਬਾਪ ਜਾਂ ਤਾਂ ਕੋਈ ਜ਼ਮੀਨ ਵੇਚਦਾ ਜਾਂ ਕੋਈ ਗਹਿਣੇ ਰੱਖਦਾ ਕੁਛ, ਹਨਾ, ਤੇ ਉਹ ਬੱਚਿਆਂ ਨੂੰ ਪਤਾ ਹੁੰਦਾ ਵੀ ਯਾਰ ਅਸੀਂ ਤਾਂ ਐਵੇਂ ਲੜ ਕੇ ਆਏ ਆ। ਜੇ ਹੁਣ ਅਸੀਂ ਇੱਥੇ ਕਹਾਂਗੇ ਮਾਪਿਆਂ ਨੂੰ ਵੀ ਯਾਰ ਇੱਥੇ ਤਾਂ ਕੰਮ ਨਹੀਂ, ਸਾਡੀ ਹਾਲਤ ਬਹੁਤ ਖਰਾਬ ਹੈ, ਉਹ ਕਹਿਣਗੇ ਫਿਰ ਮਾਂ-ਬਾਪ ਟੈਨਸ਼ਨ ਲੈਣਗੇ।
ਉਹੀ ਹੈ ਨਾ, ਇੱਥੇ ਅਸੀਂ ਵਾਅਦੇ ਕਰਕੇ ਗਏ ਹੋਣੇ ਵੀ ਇੱਕ ਵਾਰੀ ਬਾਹਰ ਭੇਜ ਦੇ ਬਾਪੂ, ਬਾਹਰ ਜਾ ਕੇ ਮੈਂ ਡਾਲਰ ਕਮਾ ਕੇ ਢੇਰ ਲਾ ਦੂੰ।
ਯੈਸ, ਜੋ ਜੋ ਚੀਜ਼ ਜੋ ਚੀਜ਼ ਨਹੀਂ ਦੇਖੀ ਨਾ ਰਾਜਦੀਪ, ਉਹ ਕਹਿੰਦੇ ਦੂਰ ਦੇ ਪਤਾ ਨਹੀਂ ਢੋਲ ਸੁਹਾਵਣੇ ਲੱਗਦੇ ਨੇ, ਜਦੋਂ ਢੋਲ ਦੇ ਬਹੁਤ ਨੇੜੇ ਆਪਾਂ ਕੰਨ ਲਾ ਲੈਂਦੇ ਤਾਂ ਕੰਨ ਪਾੜ ਦਿੰਦਾ ਢੋਲ, ਹਨਾ, ਦੂਰ ਦੇ ਢੋਲ ਸੋਹਣੇ ਲੱਗਦੇ ਨੇ।
ਹੂੰ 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 ਬਿਲਕੁਲ।
ਤੇ ਇਹ ਚੀਜ਼ਾਂ ਨੇ ਜਦੋਂ ਤੁਸੀਂ ਜਾਂਦੇ ਹੋ ਨਾ, ਜਾ ਕੇ ਪਤਾ ਲੱਗਦਾ।
ਹੂੰ
ਮੈਂ ਇੱਕ ਵਾਰ, ਦੋ ਕੁ ਵਾਰ ਮੈਨੂੰ ਮੈਂ ਨਾਰਵੇ ਗਿਆ ਸੀ ਅੱਜ ਤੋਂ ਕਈ ਸਾਲ ਪਹਿਲਾਂ, ਉੱਥੇ ਮੈਂ ਦੇਖਿਆ ਕੁਝ ਆਪਣੇ ਮੁੰਡੇ ਸੀ ਪੰਜਾਬੀ ਤੇ ਕੁਝ ਪਾਕਿਸਤਾਨੀ ਮੁੰਡੇ ਵੀ ਉੱਥੇ ਜ਼ਿਆਦਾ, ਮਤਲਬ ਇੱਕ ਕਮਰੇ 'ਚ ਰਾਜਦੀਪ ਸੱਤ ਸੱਤ ਮੁੰਡੇ ਰਹਿ ਰਹੇ ਸੀਗੇ।
ਹੂੰ ਹੂੰ
ਮੈਂ ਉਹ ਦੇਖਿਆ, ਉਹ ਥੱਲੇ ਹੀ ਉਹਨਾਂ ਨੇ ਉਹ ਲਾਇਆ ਹੋਇਆ, ਤੇ ਮੈਨੂੰ ਬੜਾ ਉਦੋਂ ਫੀਲ ਹੋਇਆ, ਮੈਂ ਕਿਹਾ ਯਾਰ ਵੀ ਕਹਿ ਦਿੰਦੇ ਆ ਆਪਾਂ, ਜਾਂ ਇੱਧਰ ਜਿਹੜੇ ਮੁੰਡੇ ਆਏ ਹੋਏ ਨੇ ਉਹ ਕਦੇ-ਕਦੇ ਤਿਆਰ ਜਿਹਾ ਹੋ ਕੇ ਗੱਡੀ ਦੇ ਕੋਲ ਖੜ ਕੇ ਜਾਂ ਘਰ ਦੇ ਕੋਲ ਖੜ ਕੇ ਐਂ ਪੋਜ ਬਣਾ ਕੇ ਅਸੀਂ ਫੋਟੋ ਖਿੱਚ ਕੇ ਪਾ ਤਾਂ ਦਿੰਦੇ ਆ ਪਿਛਲੇ ਵਾਲਿਆਂ ਨੂੰ ਤੜਫਾਉਣ ਦੇ ਲਈ, ਪਰ ਰਿਐਲਿਟੀ ਉਹ ਨਹੀਂ ਹੁੰਦੀ।
ਹੂੰ ਹੂੰ ਸਹੀ ਹੈ।
ਸੋ ਉਹਨਾਂ ਦੀ ਜ਼ਿੰਦਗੀ ਬੜੀ ਔਖੀ ਆ, ਪਰ ਉਹ ਸ਼ੋਅ ਨਹੀਂ ਕਰਦੇ, ਸ਼ੋਅ ਉਹ ਚੰਗੀਆਂ ਚੀਜ਼ਾਂ ਕਰਦੇ ਨੇ। ਸੋ ਇੱਧਰ ਜਿਹੜੇ ਬੱਚੇ ਹੁੰਦੇ ਨੇ ਉਹਨਾਂ ਨੂੰ ਲੱਗਦਾ ਕਿ ਵਾਹ ਯਾਰ ਕਿਆ ਜ਼ਿੰਦਗੀ ਆ, ਕਿਆ ਲਾਈਫ ਹੈ, ਠੀਕ ਹੈ, ਇਹ ਵੀ ਹੈ।
ਹੂੰ। ਕਿਆ ਬਾਤ ਹੈ। ਹੂੰ।
ਬਾਕੀ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਬੱਚਿਆਂ ਨੂੰ ਖਿੱਚਦੀਆਂ ਨੇ। ਇੱਕ ਸਭ ਤੋਂ ਵੱਡੀ ਚੀਜ਼ ਹੈ ਆਜ਼ਾਦੀ।
ਹੂੰ, ਆਜ਼ਾਦੀ।
ਬੱਚੇ ਆਜ਼ਾਦੀ ਭਾਲਦੇ ਨੇ, ਬੱਚੇ ਸਪੇਸ ਭਾਲਦੇ ਨੇ, ਉਹ ਉਮਰ ਐਸੀ ਹੁੰਦੀ ਹੈ।
ਜੀ।
ਇੱਧਰ ਆਪਣੇ ਕੋਲ ਰਹਿੰਦੇ, ਆਪਾਂ ਅਲਾਉ ਨਹੀਂ ਕਰਦੇ, ਉਹਨਾਂ ਨੂੰ ਇਹ ਹੁੰਦਾ ਕਿ ਯਾਰ ਬਾਹਰ ਚਲੇ ਗਏ ਕਿਹਨੇ ਪੁੱਛਣਾ, ਪਾਰਟੀ ਵੀ ਕਰ ਸਕਦੇ ਹਾਂ ਆਪਾਂ, ਜਿੱਥੇ ਜੀ ਕਰਦੇ ਆਪਾਂ ਘੁੰਮਣ ਵੀ ਜਾ ਸਕਦੇ ਹਾਂ, ਜਿੰਨੇ ਕੁ ਪੈਸੇ ਹੈਗੇ ਨੇ।
ਹੂੰ। ਬਸ। ਹੂੰ।
ਸੋ ਇਹ ਆਜ਼ਾਦੀ ਵੀ ਇੱਕ ਵੱਡਾ ਫੈਕਟਰ ਆ। ਤੇ ਬਸ ਦੂਸਰੇ ਪਾਸੇ ਜਿਹੜਾ ਕਿ ਆਰਥਿਕ ਕਮਜ਼ੋਰੀ ਇੱਥੇ ਘਰਾਂ ਦੀ, ਉਹਨੂੰ ਦੂਰ ਕਰਨ ਦੇ ਲਈ ਇਹ ਵੀ ਇੱਕ ਵੱਡਾ ਕਾਰਨ ਆ ਕਿ ਬੱਚੇ ਸੋਚਦੇ ਨੇ ਕਿ ਨਹੀਂ ਆਪਾਂ ਬਾਹਰ ਜਾਂਦੇ ਹਾਂ, ਆਪਾਂ ਘਰ ਦੀ ਗਰੀਬੀ ਦੂਰ ਕਰਦੇ ਹਾਂ।
ਹੂੰ।
ਬਹੁਤ ਸਾਰੀਆਂ ਚੀਜ਼ਾਂ ਨੇ, ਪਰ ਇਹ ਜਿਹੜਾ ਹੁਣ ਕੀਤਾ ਨਾ, ਇਹ ਦੋ ਸਾਲ ਦੇ ਲਈ ਤੁਹਾਨੂੰ ਕੱਟ ਲੱਗ ਗਿਆ ਇਹ ਪੈਂਤੀ ਪਰਸੈਂਟ ਦਾ।
ਹੂੰ।
ਸੋ ਜਿੱਥੇ ਤਾਂ ਦੇਖੋ ਸਾਢੇ ਕੁ ਪੰਜ ਲੱਖ ਬੱਚੇ ਨੇ ਹਰ ਸਾਲ ਜਾਣਾ ਸੀ, ਉੱਥੇ ਸਿਰਫ ਤਿੰਨ ਲੱਖ ਸੱਠ ਹਜ਼ਾਰ ਹੀ ਜਾਇਆ ਕਰੂਗਾ, ਬਾਕੀਆਂ ਨੂੰ ਵੇਟ ਕਰਨਾ ਪਊਗਾ।
ਪੰਜਾਬ ਨੂੰ ਵੀ ਚਲੋ ਭਾਰਤ ਨੂੰ ਵੀ ਫਾਇਦਾ ਹੋ ਜੂਗਾ ਇਸ ਦੇ ਨਾਲ, ਜਿਹੜੇ ਹੁਣ ਜਾ ਧੜਾ ਧੜ ਤੁਰੇ ਜਾਂਦੇ ਸੀਗੇ ਰੁਕ ਜਾਣਗੇ, ਕੋਈ ਨਾ ਕੋਈ ਤਾਂ ਸਾਡੇ ਕੋਲ ਬਚ ਜੂਗਾ।
ਹੂੰ
ਕਈਆਂ ਦਾ ਮਨ ਹੀ ਬਦਲ ਜਾਂਦਾ ਵੈਸੇ ਵੀ, ਨਹੀਂ ਯਾਰ ਛੱਡ ਪਰੇ, ਬਾਹਰ ਜਾ ਕੀ ਕਰਨਾ, ਇੱਥੇ ਹੀ ਰਹਿ ਲੈਂਦੇ ਆ।
ਹਾਂ, ਚਲੋ ਹੋ ਜਾਂਦੀਆਂ ਨੇ, ਪਰ ਜੇ ਪੰਜਾਬ ਜਾਂ ਭਾਰਤ ਦੀ ਊਂ ਗੱਲ ਕਰੀਏ, ਜੇ ਸਾਡੀਆਂ ਸਰਕਾਰਾਂ ਚੰਗਾ ਕੰਮ ਕਰਨ ਤੇ ਫਿਰ ਸਾਡੇ ਬੱਚੇ ਜਾਣ ਹੀ ਕਿਉਂ?
ਹੂੰ। ਹੂੰ।
ਜੇ ਸਾਡੀਆਂ ਸਰਕਾਰਾਂ ਸਾਨੂੰ ਇੱਥੇ ਹੀ ਕੰਮ ਵਧੀਆ ਦੇ ਦੇਣ, ਜੇ ਇੱਥੇ ਹੀ ਹਰ ਇੱਕ ਬੱਚੇ ਨੂੰ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਦੀ ਨੌਕਰੀ ਮਿਲ ਜੇ, ਕੋਈ ਪਾਗਲ ਥੋੜ੍ਹੀ ਆ ਵੀ ਫਿਰ ਵੀ ਜਾਊਗਾ, ਹਨਾ?
ਸਹੀ ਹੈ।
ਤੋ ਇੱਥੇ ਨਹੀਂ ਮਿਲਦਾ ਬੱਚਿਆਂ ਨੂੰ ਰੁਜ਼ਗਾਰ, ਤਾਂ ਬੱਚੇ ਬਾਹਰ ਜਾਂਦੇ ਨੇ। ਇਹ ਸਾਰੀਆਂ ਹੀ ਚੀਜ਼ਾਂ ਨੇ, ਹੁਣ ਕੀ ਕੀ ਕਰੀਏ, ਰੁਜ਼ਗਾਰ ਹੈ, ਆਜ਼ਾਦੀ ਹੈ, ਮਤਲਬ ਪੈਸੇ ਕਮਾਉਣ ਦੀ ਇੱਛਾ ਹੈ, ਜਲਦੀ ਅਮੀਰ ਹੋਣ ਦੀ ਇੱਛਾ, ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਖਿੱਚਦੀਆਂ ਨੇ ਕੈਨੇਡਾ ਦੇ ਵੱਲ ਬੱਚਿਆਂ ਨੂੰ।
ਹੂੰ, ਸੁਪਨੇ ਪੂਰੇ ਕਰਨੇ ਆ। ਜੀ।
ਪਰ ਹੁਣ ਇਹ ਦੋ ਸਾਲ ਦੇ ਲਈ ਰਹੂਗੀ। ਮੈਨੂੰ ਲੱਗਦਾ ਬਹੁਤ ਸਾਰੇ ਬੱਚਿਆਂ ਨੂੰ ਸਮਝ ਆ ਗਈ ਹੋਣੀ ਹੈ ਵੀ ਅਸਲ 'ਚ ਇਹ ਕੈਪਿੰਗ ਕੀ ਸੀ, ਕਿਵੇਂ ਇਹ ਇਫੈਕਟ ਕਰੂਗੀ ਇੰਡੀਅਨ ਤੇ ਪੰਜਾਬੀ ਸਟੂਡੈਂਟਸ ਨੂੰ।
ਜੀ।
ਸੋ ਜੇਕਰ ਹੋਰ ਵੀ ਮੈਨੂੰ ਲੱਗਦਾ ਕਿ ਤੁਹਾਡਾ ਕੋਈ ਸਵਾਲ ਹੋਊਗਾ, ਵੱਧ ਤੋਂ ਵੱਧ ਤੁਸੀਂ ਸਾਨੂੰ ਥੱਲੇ ਕਮੈਂਟ ਕਰ ਸਕਦੇ ਹੋ, ਬਾਅਦ 'ਚ ਅਸੀਂ ਉਹਦਾ ਵੀ ਤੁਹਾਨੂੰ ਰਿਪਲਾਈ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਤੁਹਾਡੇ ਸਾਰੇ ਸਵਾਲ ਨੇ ਉਹ ਤੁਹਾਡੇ ਉਹਨਾਂ ਦੇ ਸਵਾਲਾਂ ਦੇ ਜਵਾਬ ਮਿਲ ਜ਼ਰੂਰ ਜਾਣ।